ਕਾਮੇਡੀ ਐ ਜੀ, ਤੁਹਾਨੂੰ ਪਤਾ ਨਾ ਵੀ ਸ਼ੋਲੇ ਫਿਲਮ ਬਹੁਤ ਜ਼ਿਆਦਾ ਮਸ਼ਹੂਰ ਹੋਈ ਸੀਗੀ, ਹੈ ਨਾ, ਤੇ ਸੁਪਰ ਡੁਪਰ ਹਿੱਟ ਹੋਈ ਸੀਗੀ। ਤੇ ਇੱਕ ਵਾਰੀ ਭਾਈ ਕੁੱਤਿਆਂ ਨੇ ਸਲਾਹ ਕੀਤੀ, ਕਹਿੰਦੇ ਯਾਰ ਸ਼ੋਲੇ ਫਿਲਮ ਦੀ ਬੜੀ ਚਰਚਾ ਹੈਗੀ, ਕਹਿੰਦੇ ਆਪਾਂ ਵੀ ਫਿਲਮ ਦੇਖ ਕੇ ਆਉਣੇ ਹੈਗੇ। ਤੇ ਉਹਨਾਂ ਨੇ ਭਾਈ ਇੱਕ ਸ਼ੋਅ ਆਪਦੇ ਵਾਸਤੇ ਸਪੈਸ਼ਲੀ ਬੁੱਕ ਕਰਾ ਲਿਆ।
ਬੁੱਕ ਕਰਾ ਲਿਆ, ਠੀਕ ਹੈ।
ਹਾਂ, ਹੁਣ ਅੱਧਿਆਂ ਕੁ ਨੂੰ ਟਿਕਟ ਮਿਲ ਗਈ ਤੇ ਜਿਹੜਿਆਂ ਨੂੰ ਨਹੀਂ ਟਿਕਟ ਮਿਲੀ, ਉਹ ਬਾਹਰ ਬਹਿ ਕੇ ਉਡੀਕਣ ਲੱਗ ਗਏ।
ਹਾਂ, ਵੀ ਉਹ ਆਉਣਗੇ ਵੀ ਆਪਾਂ ਫਿਰ ਚੱਲਾਂਗੇ।
ਵੀ ਚੱਲ ਉਹਨਾਂ ਤੋਂ ਪੁੱਛ ਲਾਂਗੇ। ਤੇ ਭਾਈ ਫਿਲਮ ਚੱਲੀ ਜਾਂਦੀ ਆ, ਅੱਗੇ ਨਾ ਧਰਮਿੰਦਰ ਨੂੰ ਟੰਬਿਆਂ ਨਾਲ ਬੰਨ੍ਹਿਆ ਖੜਾ ਹੁੰਦਾ ਧਰਮਿੰਦਰ, ਤੇ ਉਹ ਡਾਇਲੌਗ ਬੋਲਦਾ, ਕਹਿੰਦਾ, "बसंती, इन कुत्तों के सामने मत नाचना।" ਇੱਕ ਕੁੱਤਾ ਉੱਠ ਕੇ ਬਾਹਰ ਆ ਜਾਂਦਾ ਹੈਗਾ।
ਅੱਛਾ ਜੀ।
ਬਾਹਰਲੇ ਉਹਨੂੰ ਪੁੱਛਦੇ ਆ, ਕਹਿੰਦੇ, "ਬਾਈ ਯਾਰ ਤੂੰ ਛੇਤੀ ਆ ਗਿਆ।" ਉਹ ਕਹਿੰਦਾ, "ਕਿਹੜੀ ਫਿਲਮ ਹੈਗੀ, ਐਵੇਂ ਸ਼ੋਲੇ ਸ਼ੋਲੇ ਲਾ ਰੱਖੀ ਐ, ਇਹ ਤਾਂ ਬੇਕਾਰ ਫਿਲਮ ਐ।" ਉਹ ਕਹਿੰਦੇ, "ਕਿਉਂ, ਕੀ ਗੱਲ ਹੋ ਗਈ?" ਕਹਿੰਦਾ, "ਉਹ ਧਰਮਿੰਦਰ ਨੀ ਗਾ, ਬਸੰਤੀ ਨੂੰ ਕਹਿੰਦਾ ਵੀ इन कुत्तों के सामने मत नाचना, ਵੀ ਯਾਰ ਪੈਸੇ ਦਿੱਤੇ ਐ, ਕੋਈ ਮੁਫਤ ਚ ਥੋੜਾ ਦੇਖਦੇ ਆ, ਚਲੋ ਚੱਲੀਏ।" ਚਾਰ ਕੁ ਕੁੱਤੇ ਭਾਈ ਉਹਦੇ ਨਾਲ ਉੱਠ ਕੇ ਤੁਰ ਪੈਂਦੇ ਨੇਗੇ। ਫਿਲਮ ਅੱਗੇ ਚੱਲੀ ਜਾਂਦੀ ਐ। ਅੱਗੇ ਫੇਰ ਧਰਮਿੰਦਰ ਦਾ ਡਾਇਲੌਗ ਆਉਂਦਾ, ਕਹਿੰਦਾ, "ਕੁੱਤੇ, ਮੈਂ ਤੇਰਾ ਖੂਨ ਪੀ ਜਾਊਂਗਾ।" ਇੱਕ ਕੁੱਤਾ ਉੱਠ ਕੇ ਫੇਰ ਬਾਹਰ ਆ ਜਾਂਦਾ ਹੈਗਾ। ਹੁਣ ਬਾਹਰਲੇ ਉਹਨੂੰ ਪੁੱਛਦੇ ਆ, ਕਹਿੰਦੇ, "ਯਾਰ ਬਾਈ ਤੂੰ ਵੀ ਛੇਤੀ ਆ ਗਿਆ।" ਉਹ ਕਹਿੰਦਾ, "ਯਾਰ ਬੇਕਾਰ ਆ ਫਿਲਮ।" ਕਹਿੰਦਾ, "ਕਿਉਂ?" ਕਹਿੰਦਾ, "ਉਹ ਧਰਮਿੰਦਰ ਮੈਨੂੰ ਕਹਿੰਦਾ ਵੀ ਕੁੱਤੇ ਮੈਂ ਤੇਰਾ ਖੂਨ ਪੀ ਜਾਊਂਗਾ, ਵੀ ਦੱਸ ਵੀ ਮੇਰਾ ਖੂਨ ਤੇਰੇ ਪੀਣ ਖਾਤਰ ਹੀ ਆ, ਚਲੋ ਚੱਲੀਏ।" ਚਲੋ ਭਾਈ ਅੱਗੇ ਫਿਲਮ ਚੱਲੀ ਜਾਂਦੀ ਹੈਗੀ ਤੇ ਅੱਗੇ ਗੱਬਰ ਦਾ ਡਾਇਲੌਗ ਆਉਂਦਾ, ਗੱਬਰ ਬੋਲਦਾ। ਤੇ ਹੁਣ ਜਿਹੜਾ ਕੁੱਤਿਆਂ ਦਾ ਸਰਦਾਰ ਹੁੰਦਾ, ਜਿਹਨੇ ਸਾਰਿਆਂ ਨੂੰ ਫਿਲਮ ਦੇਖਣ ਦੀ ਰੀਸ ਲਾਈ ਹੁੰਦੀ ਹੈਗੀ, ਤੇ ਉਹ ਸਾਰਿਆਂ ਨਾਲੋਂ ਪਹਿਲੀ ਸੀਟ ਤੇ ਬੈਠਾ ਹੁੰਦਾ, ਐਂ ਟੌਰ ਨਾਲ ਫਿਲਮ ਦੇਖੀ ਜਾਂਦਾ ਹੈਗਾ।
ਅੱਛਾ ਜੀ।
ਤੇ ਅੱਗੇ ਗੱਬਰ ਦਾ ਡਾਇਲੌਗ ਆਉਂਦਾ, ਗੱਬਰ ਬੋਲਦਾ, ਕਹਿੰਦਾ, "ਅਰੇ ਓਏ ਸਾਂਬਾ, ਜ਼ਰਾ ਲਗਾ ਤੋ ਨਿਸ਼ਾਨਾ ਇਸ ਕੁੱਤੇ ਪਰ।"
ਅੱਛਾ।
ਉਹ ਮਾਰਦਾ ਛਾਲ, ਕਹਿੰਦਾ, "ਮਾਰਤਾ ਓਏ, ਬੌੜੀ ਓਏ, ਦੁਹਾਈ ਓਏ।" ਸਾਰੇ ਹਾਲ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ।
ਭੱਜ ਲਏ ਸੀ।
ਹਾਂ, ਤੇ ਨਾਲ ਦੇ ਕਹਿੰਦੇ, "ਬਾਈ ਕੀ ਗੱਲ ਹੋ ਗਈ?" ਉਹ ਕਹਿੰਦਾ, "ਗੱਲ ਕੀ ਹੋਣੀ ਆ, ਜਾਨ ਬਚਾ ਲਓ ਜੇ ਬਚਾਈ ਦੀ ਐ।" ਹਾਂ, ਕੀ ਭਾਈ? ਸਰਦਾਰ ਮੂਹਰੇ ਮੂਹਰੇ, ਬਾਕੀ ਮਗਰ ਮਗਰ।
ਠੀਕ।
ਸਰਦਾਰ ਮੂਹਰੇ ਮੂਹਰੇ, ਬਾਕੀ ਮਗਰ ਮਗਰ। ਸ਼ਹਿਰ ਦੇ ਦੂਜੇ ਪਾਸੇ ਜਾ ਕੇ ਸਾਹ ਲਿਆ। ਤੇ ਉਹ ਕਹਿੰਦੇ, "ਬਾਈ ਹੁਣ ਤਾਂ ਦੱਸ ਦੇ ਵੀ ਕੀ ਗੱਲ ਹੋ ਗਈ ਸੀ।" ਉਹ ਕਹਿੰਦਾ, "ਗੱਲ ਕੀ ਹੋਣੀ ਐ, ਉਹ ਸਾਂਬਾ ਨਹੀਂ ਸੀ ਚਿੱਟੇ ਜਿਹੇ ਵਾਲਾਂ ਵਾਲਾ, ਉਹਨੇ ਤਾਂ ਮੇਰੇ ਨੱਕ ਦੀ ਸੇਧ ਨੂੰ ਸਿੰਨ ਲਈ ਸੀ ਬੰਦੂਕ।
ਅੱਛਾ ਜੀ।
ਉਹ ਤਾਂ ਮੈਂ ਹੀ ਚਲਾਕ ਸੀ ਜਿਹੜਾ ਭੱਜਿਆ ਬਚਾ ਕੇ, ਜੇ ਸੋਡੇ 'ਚ ਹੁੰਦਾ ਨਾ ਕੋਈ ਤਾਂ ਚੋਪੜਤਾ ਸੀ ਥਾਂ।
ਅੱਛਾ ਜੀ।
ਤੇ ਬਸ ਭਾਈ ਉਸ ਤੋਂ ਬਾਅਦ ਕੋਈ ਕੁੱਤਾ ਸਿਨੇਮੇ ਦੇ ਨੇੜੇ ਤੇੜੇ ਨਹੀਂ ਦਿਸਿਆ।
ਬਹੁਤ ਵਧੀਆ ਜੀ, ਤੁਹਾਡੀ ਜਿਹੜੀ ਆ ਕਮੇਡੀ ਆ, ਬਹੁਤ ਵਧੀਆ।